ਸਾਧ ਸੰਗਤ ਜੀ, ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਇੱਕ ਖਾਸ ਦਿਨ ਦਾ ਖਾਸ ਉਪਾਅ ਲੈ ਕੇ ਆਏ ਹਾਂ। ਖਾਸ ਦਿਨ ਉਹ ਕਿਹੜਾ ਹੈ? ਜਿਵੇਂ ਜਿਵੇਂ ਕਿ ਤੇਈ ਅਗਸਤ ਦੋ ਹਜ਼ਾਰ ਪੱਚੀ ਨੂੰ ਮੱਸਿਆ ਵਾਲਾ ਦਿਨ ਅਤੇ ਮੱਸਿਆ ਵਾਲੇ ਦਿਨ ਤੁਸੀਂ ਇਹ ਉਪਾਅ ਕਰਨਾ ਹੈ। ਜਿਹੜੀ ਤੇਈ ਅਗਸਤ ਨੂੰ ਮੱਸਿਆ ਆ ਰਹੀ ਹੈ, ਇਸ ਨੂੰ ਇਸ ਨੂੰ ਭਾਦਰਪਦ ਮੱਸਿਆ ਵੀ ਕਿਹਾ ਜਾਂਦਾ ਹੈ। ਇਸ ਮੱਸਿਆ ਦੇ ਦਿਨ ਤੁਸੀਂ ਜਿਹੜੇ ਦੋ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ, ਜੇਕਰ ਤੁਸੀਂ ਇਹ ਦੋ ਉਪਾਅ ਕਰ ਲਓਗੇ, ਇੱਕ ਤਾਂ ਤੁਹਾਡੇ ਘਰ ਦੇ ਵਿੱਚੋਂ ਬਿਲਕੁਲ ਹੀ ਪੈਸਿਆਂ ਦੀ ਕਮੀ ਜਿਹੜੀ ਹੈ ਉਹ ਦੂਰ ਹੋ ਜਾਵੇਗੀ। ਬਸ ਇਸ ਉਪਾਅ ਨੂੰ ਤੁਸੀਂ ਸਹੀ ਤਰੀਕੇ ਦੇ ਅਨੁਸਾਰ, ਸਾਡੇ ਦੱਸੇ ਗਏ ਤਰੀਕੇ ਦੇ ਅਨੁਸਾਰ ਕਰਨਾ ਹੋਵੇਗਾ, ਪੂਰੇ ਵਿਸ਼ਵਾਸ ਦੇ ਨਾਲ। ਦੂਸਰੀ ਚੀਜ਼, ਜਿਨ੍ਹਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜੇ, ਕਲੇ ਕਲੇਸ਼ ਹੁੰਦੇ ਹਨ, ਉਹ ਲੜਾਈ ਝਗੜੇ, ਕਲੇ ਕਲੇਸ਼ ਤੁਹਾਡੇ ਦੂਰ ਹੋ ਜਾਣਗੇ। ਕਹਿਣ ਤੋਂ ਭਾਵ ਇਹ ਹੈ ਕਿ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ, ਆਪਣੀ ਜ਼ਿੰਦਗੀ ਵਿੱਚ ਇਹ ਸਾਰੀਆਂ ਪਰੇਸ਼ਾਨੀਆਂ ਦੇ ਵਿੱਚੋਂ ਨਿਕਲ ਰਹੇ ਹੋ, ਤੁਹਾਡੇ ਘਰ ਵਿੱਚ ਇਹ ਦੁੱਖ ਤਕਲੀਫ ਚੱਲ ਰਹੇ ਹਨ, ਤਾਂ ਆਉਣ ਵਾਲੀ ਤੇਈ ਅਗਸਤ ਨੂੰ ਭਾਦਰਪਦ ਮੱਸਿਆ ਦਾ ਦਿਨ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲਾ ਹੈ ਤੇ ਇਸ ਦਿਨ ਇਹ ਦੋ ਖਾਸ ਉਪਾਅ ਤੁਸੀਂ ਜ਼ਰੂਰ ਕਰੋ। ਸੋ ਇਸ ਤਰੀਕੇ ਨਾਲ ਜਿਹੜਾ ਜਿਹੜਾ ਮੱਸਿਆ ਦਾ ਦਿਨ ਹੁੰਦਾ, ਉਸ ਦਿਨ ਚੰਦਰਮਾ ਨਿਕਲਦਾ ਤਾਂ ਨਹੀਂ, ਪਰ ਮੱਸਿਆ ਤੋਂ ਬਾਅਦ ਦੇ ਵਿੱਚ ਦੇ ਜਿਹੜੇ ਪੰਦਰਾਂ ਦਿਨ ਹੁੰਦੇ ਹਨ, ਜਦੋਂ ਪੂਰਨਮਾਸ਼ੀ ਆਉਣ ਵਾਲੀ ਹੁੰਦੀ ਹੈ, ਉਹ ਜਿਹੜੇ ਪੰਦਰਾਂ ਦਿਨ ਹੁੰਦੇ ਹਨ, ਉਹ ਪੰਦਰਾਂ ਦਿਨਾਂ ਨੂੰ ਸ਼ੁੱਕਰ ਪਕਸ਼ ਕਿਹਾ ਜਾਂਦਾ ਹੈ। ਇਸ ਤਰੀਕੇ ਨਾਲ ਇਸ ਸ਼ੁੱਕਰ ਪਕਸ਼ ਨੂੰ ਅਸੀਂ ਕੁਝ ਨਵਾਂ ਕੰਮ ਸ਼ੁਰੂ ਕਰਨਾ, ਕਹਿਣ ਤੋਂ ਭਾਵ ਕਿ ਇਹ ਉਪਾਅ ਕਰਕੇ ਅਸੀਂ ਆਪਣੇ ਘਰ ਦੀਆਂ ਸਾਰੀਆਂ ਪ੍ਰੋਬਲਮ ਦੂਰ ਕਰਕੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਸਕਦੇ ਹਾਂ। ਤੇ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਧਨ ਦੀ ਵਰਖਾ ਹੋਵੇਗੀ। ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦੇਣਾ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਇਸ ਉਪਾਅ ਨੂੰ ਕਰਨ ਤੋਂ ਪਹਿਲਾਂ ਸਾਨੂੰ ਸਭ ਤੋਂ ਪਹਿਲਾਂ ਵਿਸ਼ਵਾਸ ਦੀ ਜ਼ਰੂਰਤ ਹੈ, ਕਿਉਂਕਿ ਜਿਹੜੇ ਲੋਕ ਕੋਈ ਵੀ ਉਪਾਅ ਹੋਵੇ ਭਾਵੇਂ ਜੇਕਰ ਉਹ ਵਿਸ਼ਵਾਸ ਦੇ ਨਾਲ ਕਰਦੇ ਹਨ ਤੇ ਉਹਨਾਂ ਨੂੰ ਇਸ ਉਪਾਅ ਦਾ ਰਿਜ਼ਲਟ ਜ਼ਰੂਰ ਮਿਲੇਗਾ।
ਕਿਉਂਕਿ ਬਹੁਤ ਸਾਰੇ ਲੋਕ ਕਈ ਉਪਾਅ ਵਿਸ਼ਵਾਸ ਦੇ ਨਾਲ ਕਰਦੇ ਹਨ ਤੇ ਉਹ ਫਿਰ ਸਾਨੂੰ ਵੀ ਦੱਸਦੇ ਹਨ ਕਿ ਇਹ ਉਪਾਅ ਕਰਨ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਪਰ ਜੇਕਰ ਵਿਸ਼ਵਾਸ ਤਾਂ ਸਭ ਕੁਝ ਹੈ, ਜੇਕਰ ਵਿਸ਼ਵਾਸ ਨਹੀਂ ਤਾਂ ਕੁਝ ਵੀ ਨਹੀਂ। ਇਸ ਤਰੀਕੇ ਨਾਲ ਜਿਹੜੇ ਉਪਾਅ ਨੇ, ਸਭ ਤੋਂ ਪਹਿਲਾਂ ਉਪਾਅ ਹੋਵੇਗਾ ਉਹ ਤੁਸੀਂ ਆਪਣੇ ਘਰ ਦੇ ਪੈਸਿਆਂ ਦੇ ਸੰਬੰਧੀ, ਧਨ ਦੌਲਤ ਦੇ ਸੰਬੰਧੀ ਕਰਨਾ ਹੋਵੇਗਾ। ਦੂਸਰਾ ਜਿਹੜਾ ਉਪਾਅ ਹੈ ਉਹ ਤੁਸੀਂ ਆਪਣੇ ਘਰ ਦੇ ਲੜਾਈ ਝਗੜੇ ਨੂੰ ਦੂਰ ਕਰਨ ਦੇ ਲਈ ਕਰ ਸਕਦੇ ਹੋ। ਜਿਵੇਂ ਕਿ ਘਰ ਦੇ ਵਿੱਚ ਆਪਸੀ ਪਿਓ ਪੁੱਤ ਦੀ ਨਹੀਂ ਬਣਦੀ, ਜਾਂ ਫਿਰ ਜਿਹੜੇ ਤੁਹਾਡੇ ਘਰ ਦਾ ਹੈੱਡ ਹੁੰਦਾ ਹੈ ਆਪਣੀ ਹੀ ਆਕੜ ਵਿੱਚ ਰਹਿੰਦਾ ਹੈ, ਆਪਣੇ ਪਰਿਵਾਰ ਦੇ ਨਾਲ ਮਿਲ ਵਰਤ ਕੇ ਨਹੀਂ ਰਹਿੰਦਾ, ਤੁਸੀਂ ਇਹ ਉਪਾਅ ਕਰਨਾ ਹੈ। ਇਸ ਤੋਂ ਇਲਾਵਾ ਕੀ ਹੁੰਦਾ ਹੈ ਕਿ ਘਰ ਵਿੱਚ ਲੇਡੀਜ਼ ਆਪਸ ਵਿੱਚ ਲੜਦੀਆਂ ਨੇ ਜਾਂ ਫਿਰ ਹਸਬੈਂਡ ਵਾਈਫ ਆਪਸ ਵਿੱਚ ਬਿਲਕੁਲ ਵੀ ਨਹੀਂ ਬਣਦੀ। ਤੁਸੀਂ ਜੇਕਰ ਕੰਮ 'ਤੇ ਜਾਂਦੇ ਹੋ ਅਤੇ ਘਰ ਵਿੱਚ ਆਉਂਦੇ ਹੋ ਤਾਂ ਆਉਣ ਤੋਂ ਬਾਅਦ ਤੁਹਾਨੂੰ ਹਮੇਸ਼ਾ ਇਹੀ ਲੱਗਦਾ ਹੈ ਕਿ ਜਿਹੜਾ ਸਾਡਾ ਅੱਜ ਦਾ ਦਿਨ ਹੈ ਇਹ ਆਸਾਨੀ ਦੇ ਨਾਲ ਬੀਤ ਜਾਵੇ। ਜੇਕਰ ਤੁਹਾਡੇ ਘਰ ਵਿੱਚ ਸਾਰੇ ਫੈਮਿਲੀ ਮੈਂਬਰ ਇਸ ਤਰ੍ਹਾਂ ਦੀ ਕੰਡੀਸ਼ਨ ਚੱਲ ਰਹੀ ਹੈ ਲੜਾਈ ਝਗੜੇ ਵਾਲੀ, ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਪਰਿਵਾਰ ਦੇ ਸਾਰੇ ਹੀ ਮੈਂਬਰਾਂ ਦਾ ਜੋ ਮੈਟਰ ਜਿਹੜਾ ਹੈ ਉਹ ਖਰਾਬ ਚੱਲ ਰਿਹਾ ਹੈ। ਇਸ ਵਾਰ ਦੀ ਜਿਹੜੀ ਮੱਸਿਆ ਹੈ ਉਹ ਸ਼ਨੀਵਾਰ ਦੀ ਮੱਸਿਆ ਹੈ। ਤੇ ਅੱਜ ਦਾ ਵੀਡੀਓ ਦਾ ਜਿਹੜਾ ਉਪਾਅ ਹੈ ਜਿਹੜਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜੇਕਰ ਤੁਸੀਂ ਇਹ ਉਪਾਅ ਕਰ ਲਿਆ ਤਾਂ ਤੁਹਾਨੂੰ ਯਕੀਨੀ ਤੌਰ ਤੇ ਗਰੰਟੀ ਦੇ ਨਾਲ ਕਹਿੰਦੇ ਹਾਂ ਕਿ ਇਹ ਉਪਾਅ ਕਰਨ ਦੇ ਨਾਲ ਤੁਹਾਡੀ ਪੂਰੀ ਜ਼ਿੰਦਗੀ ਬਦਲ ਕੇ ਰੱਖ ਦੇਵੇਗਾ ਇਹ ਤੁਹਾਡਾ ਉਪਾਅ। ਜੇਕਰ ਤੁਸੀਂ ਆਪਣਾ ਜੋ ਮੈਟਰ ਹੀ ਠੀਕ ਕਰ ਲਿਆ, ਤੁਹਾਨੂੰ ਆਪਣੀ ਕੁੰਡਲੀ ਬਾਰੇ ਬਿਲਕੁਲ ਵੀ ਨਹੀਂ ਪਤਾ, ਕਹਿਣ ਤੋਂ ਭਾਵ ਕਿ ਤੁਹਾਡੇ ਕੋਲ ਤੁਹਾਡੀ ਜਨਮ ਕੁੰਡਲੀ ਨਹੀਂ ਹੈ, ਜੇਕਰ ਤੁਹਾਡੇ ਕੋਲ ਉਹ ਨਹੀਂ ਹੈ, ਤੁਸੀਂ ਆਪਣੇ ਇਸ ਉਪਾਅ ਨੂੰ ਕਰਨ ਦੇ ਨਾਲ ਆਪਣੇ ਘਰ ਵਿੱਚੋਂ ਲੜਾਈ ਝਗੜੇ ਜਿਹੜੇ ਉਹ ਦੂਰ ਕਰ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਵਿੱਚ ਸ਼ਾਂਤੀ ਰਹੇਗੀ, ਪੋਜ਼ੀਟਿਵਿਟੀ ਰਹੇਗੀ, ਤਾਂ ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦਾ ਵਾਸ ਹੋਵੇਗਾ। ਸੋ ਇਸ ਤਰੀਕੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਉਹ ਉਪਾਅ ਕਰਨ ਲਈ ਸਾਨੂੰ ਕੀ ਚਾਹੀਦਾ ਹੈ। ਸਭ ਤੋਂ ਪਹਿਲੇ ਉਪਾਅ ਦੇ ਲਈ ਸਾਨੂੰ ਚਾਹੀਦੀ ਹੈ ਪੀਲੀ ਸਰ੍ਹੋਂ। ਪੀਲੀ ਸਰ੍ਹੋਂ ਅਕਸਰ ਹੀ ਸਾਡੇ ਘਰ ਵਿੱਚ ਮੌਜੂਦ ਹੁੰਦੀ ਹੈ। ਜੇਕਰ ਤੁਹਾਡੇ ਘਰ ਵਿੱਚ ਨਹੀਂ ਤਾਂ ਤੁਸੀਂ ਬਾਜ਼ਾਰ ਵਿੱਚ ਜਾ ਕੇ ਖਰੀਦ ਕੇ ਲਿਆ ਸਕਦੇ ਹੋ। ਤੁਸੀਂ ਢਾਈ ਸੌ ਗ੍ਰਾਮ ਪੀਲੀ ਸਰ੍ਹੋਂ ਲੈ ਕੇ ਆਉਣੀ ਹੈ। ਇਸ ਨੂੰ ਤੁਸੀਂ ਇੱਕ ਕੱਚ ਦੇ ਜਾਰ ਵਿੱਚ ਪਾ ਕੇ, ਇੱਕ ਕੱਚ ਦਾ ਜਾਰ ਤੁਸੀਂ ਪੀਲੀ ਸਰ੍ਹੋਂ ਦਾ ਤਿਆਰ ਕਰ ਲੈਣਾ ਹੈ। ਇਹ ਜਿਹੜਾ ਤੁਸੀਂ ਪੀਲੀ ਸਰ੍ਹੋਂ ਦਾ ਜਾਰ ਤਿਆਰ ਕੀਤਾ ਹੈ, ਇਸ ਨੂੰ ਤੁਸੀਂ ਆਪਣੇ ਬੈੱਡਰੂਮ ਦੇ ਅੰਦਰ ਰੱਖਣਾ ਹੈ। ਇਹ ਜਿਹੜਾ ਉਪਾਅ ਕਰਨਾ ਹੈ, ਤੁਸੀਂ ਇਹ ਉਪਾਅ ਕਰਨ ਦੀ ਜ਼ਿੰਮੇਵਾਰੀ ਆਪਣੇ ਪਰਿਵਾਰ ਦਾ ਕੋਈ ਵੀ ਮੈਂਬਰ ਹੈ ਜਿਹੜਾ ਉਹ ਵੀ ਚੁੱਕ ਸਕਦਾ ਹੈ। ਇਹ ਨਹੀਂ ਹੋ ਸਕਦਾ ਕਈ ਵਾਰ ਆਪਾਂ ਕੀ ਕਰਦੇ ਹਾਂ ਤੇ ਕੋਈ ਕੰਮ ਕਰਨ ਦੇ ਲਈ ਆਪਾਂ ਸਾਰੇ ਪਰਿਵਾਰ ਨੂੰ ਕਹਿ ਦਿੰਦੇ ਹਾਂ, ਸਾਰੇ ਪਰਿਵਾਰ ਨੂੰ ਕਹਿਣ ਦੇ ਬਾਵਜੂਦ ਵੀ ਹਰ ਵਿਅਕਤੀ ਉਸ ਕੰਮ ਨੂੰ ਕਰਨਾ ਭੁੱਲ ਜਾਂਦਾ ਹੈ। ਉਹਨੂੰ ਹੁੰਦਾ ਹੈ ਕਿ ਇਸ ਵਿਅਕਤੀ ਨੇ ਕਰ ਲਿਆ ਹੋਣਾ, ਉਸ ਨੇ ਕਰ ਲਿਆ ਹੋਣਾ, ਜਿਸ ਕਰਕੇ ਉਹ ਸਾਡਾ ਕੰਮ ਅਧੂਰਾ ਰਹਿ ਜਾਂਦਾ ਹੈ। ਇਸ ਤਰੀਕੇ ਨਾਲ ਇਸ ਉਪਾਅ ਦੀ ਜ਼ਿੰਮੇਵਾਰੀ ਤੁਸੀਂ ਆਪਣੇ ਘਰ ਦੇ ਸਿਰਫ ਇੱਕ ਮੈਂਬਰ ਨੂੰ ਦਿਓ। ਇਸ ਤਰੀਕੇ ਨਾਲ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਉਪਾਅ ਨੂੰ ਸ਼ੁਰੂ ਕਰਨਾ ਹੈ। ਜਿਵੇਂ ਕਿ ਤੇਈ ਜੁਲਾਈ ਨੂੰ ਮੱਸਿਆ ਦੇ ਦਿਨ ਰਾਤ ਦੇ ਸਮੇਂ ਤੁਸੀਂ ਇਹ ਉਪਾਅ ਕਰਨਾ ਹੈ। ਇਸ ਤਰੀਕੇ ਨਾਲ ਤੁਸੀਂ ਕੀ ਕਰਨਾ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਜਿਹੜਾ ਤੁਸੀਂ ਇੱਕ ਪੀਲੀ ਸਰ੍ਹੋਂ ਦਾ ਅਚਾਰ ਤਿਆਰ ਕੀਤਾ ਹੈ, ਉਸੇ ਵਿੱਚੋਂ ਤੁਸੀਂ ਇੱਕ ਮੁੱਠੀ ਸਰ੍ਹੋਂ ਦੀ ਲੈਣੀ ਹੈ ਤੇ ਲੈਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਮਨ ਵਿੱਚ ਇਹ ਸੋਚਣਾ ਕਿ ਮੇਰੇ ਜਿਹੜੇ ਪਰਿਵਾਰ ਦੇ ਸਾਰੇ ਮੈਂਬਰ ਨੇ, ਉਹ ਸਾਰੇ ਆਪਸ ਵਿੱਚ ਮਿਲ ਕੇ ਹੱਸ ਖੇਡ ਕੇ ਰਹਿ ਲੈਂਦੇ ਹਨ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਉਸ ਪੀਲੀ ਸਰ੍ਹੋਂ ਨੂੰ ਜਿਹੜੀ ਤੁਸੀਂ ਮੁੱਠੀ ਦੇ ਵਿੱਚ ਲਈ ਸੀ, ਉਸ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਲੈ ਜਾਣਾ ਹੈ। ਆਪਣੇ ਘਰ ਤੋਂ ਬਾਹਰ ਲਿਜਾ ਕੇ ਤੁਸੀਂ ਆਪਣੇ ਘਰ ਦੀ ਜਿਹੜੀ ਗਲੀ ਹੈ ਉੱਥੇ ਸੁੱਟ ਦਿਓ, ਸਾੜ ਕੇ ਉੱਥੇ ਵੀ ਸੁੱਟ ਸਕਦੇ ਹੋ। ਜਿਵੇਂ ਉਸ ਸਰ੍ਹੋਂ ਦੇ ਦਾਣਿਆਂ ਦੇ ਉੱਪਰ ਦੀ ਕੋਈ ਲੰਘਣ ਟੱਪਣਗੇ, ਜੇਕਰ ਤੁਸੀਂ ਸੜਕ 'ਤੇ ਸੁੱਟ ਰਹੇ ਹੋ ਤਾਂ ਉੱਥੋਂ ਟਰੈਕਟਰ, ਟਰਾਲੀਆਂ ਜਾਂ ਟਰੱਕ ਜਿਵੇਂ ਕਿ ਚੱਲਦੇ ਆ, ਇਸ ਤਰੀਕੇ ਦੇ ਨਾਲ ਜਿਵੇਂ ਹੀ ਇਹ ਸਾਰੇ ਲੋਕ ਚੀਜ਼ਾਂ ਉੱਪਰ ਦੀ ਜਾਣਗੇ, ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ, ਖੁਸ਼ੀਆਂ ਆਉਣਗੀਆਂ। ਇਸ ਚੀਜ਼ ਨੂੰ ਤੁਸੀਂ ਲਿਖਵਾ ਕੇ ਇਸ ਚੀਜ਼ ਨੂੰ ਤੁਸੀਂ ਲਿਖਵਾ ਕੇ ਲੈ ਸਕਦੇ ਹੋ। ਤੁਹਾਡੇ ਘਰ ਦੀ ਨੈਗੇਟਿਵਿਟੀ ਐਨਰਜੀ ਦੂਰ ਹੋ ਜਾਵੇਗੀ, ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਆਵੇਗੀ, ਸਾਰੇ ਲੋਕ ਸੁਧਰ ਜਾਣਗੇ ਇਸ ਉਪਾਅ ਨੂੰ ਕਰਨ ਉਪਰੰਤ। ਜਿਨ੍ਹਾਂ ਲੋਕਾਂ ਦਾ ਜੋ ਜੋ ਮੈਟਰ ਸਹੀ ਨਹੀਂ ਚੱਲ ਰਿਹਾ, ਇਹ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਜੋ ਮੈਟਰ ਬਿਲਕੁਲ ਸਹੀ ਹੋ ਜਾਵੇਗਾ। ਇਸ ਤਰੀਕੇ ਨਾਲ ਕਈ ਲੋਕ ਇਹ ਸੋਚਣਗੇ ਕਿ ਅਸੀਂ ਸਰ੍ਹੋਂ ਦੇ ਜਿਹੜੇ ਦਾਣੇ ਹਨ ਉਹ ਬਾਹਰ ਸੁੱਟੇ ਆ, ਇਸ ਦੇ ਨਾਲ ਲੋਕ ਆ ਜਾ ਰਹੇ ਨੇ ਤੇ ਉਹਨਾਂ ਦਾ ਕੋਈ ਨੁਕਸਾਨ ਹੋਵੇਗਾ। ਸੋ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੋ ਸਕਦਾ, ਉਹਨਾਂ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਸੋ ਟੈਨਸ਼ਨ ਫਰੀ ਹੋ ਕੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ, ਕਿਉਂਕਿ ਅਸੀਂ ਤੁਹਾਡੇ ਲਈ ਇਸ ਤਰ੍ਹਾਂ ਦਾ ਕੋਈ ਵੀ ਉਪਾਅ ਨਹੀਂ ਲੈ ਕੇ ਆਉਂਦੇ ਜਿਸ ਦੇ ਨਾਲ ਦੂਜਿਆਂ ਦਾ ਨੁਕਸਾਨ ਹੋਵੇ। ਇਹ ਕੰਮ ਤੁਸੀਂ ਤੇਈ ਅਗਸਤ ਨੂੰ ਜ਼ਰੂਰ ਕਰਨਾ ਹੈ। ਪੀਲੀ ਪੀਲੀ ਸਰ੍ਹੋਂ ਲੈ ਕੇ ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਿਆ ਸੇਮ ਇਸ ਤਰੀਕੇ ਨਾਲ ਕਰਨਾ। ਹੁਣ ਗੱਲ ਕਰਦੇ ਹਾਂ ਜੀ ਦੂਸਰੇ ਉਪਾਅ ਦੀ, ਜੋ ਕਿ ਪੈਸੇ ਤੋਂ ਰਿਲੇਟਡ ਹੈ, ਜੋ ਕਿ ਧਨ ਤੁਹਾਡੇ ਘਰ ਵਿੱਚ ਕਰੇਗਾ। ਧਨ ਪੈਸੇ ਦੀ ਵਰਖਾ ਕਹਿਣ ਤੋਂ ਭਾਵ ਤੁਹਾਡੇ ਘਰ ਵਿੱਚ ਪੈਸਿਆਂ ਦੀ ਕਮੀ ਬਿਲਕੁਲ ਨਹੀਂ ਹੋਵੇਗੀ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਚੈੱਕ ਚਾਹੀਦਾ ਹੈ, ਜਿਵੇਂ ਕਿ ਚੈੱਕ ਤਾਂ ਆਪਣੇ ਘਰ ਵਿੱਚ ਹੁੰਦੇ ਹਨ। ਚੈੱਕ ਦੇ ਉੱਪਰ ਆਪਾਂ ਆਪਣਾ ਨਾਮ ਲਿਖ ਲੈਣਾ ਹੈ। ਨਾਮ ਲਿਖ ਕੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਕਿ ਅਮਾਊਂਟ ਹੁੰਦੀ ਹੈ, ਕਹਿਣ ਤੋਂ ਭਾਵ ਕਿ ਜਿੰਨੇ ਵੀ ਤੁਹਾਨੂੰ ਪੈਸੇ ਚਾਹੀਦੇ ਹਨ, ਰੁਪਏ ਲਿਖਿਆ ਹੋਵੇਗਾ, ਤੁਸੀਂ ਆਪਣੇ ਹਿਸਾਬ ਦੇ ਅਕੋਰਡਿੰਗ ਜਿੰਨੇ ਤੁਹਾਨੂੰ ਪੈਸੇ ਚਾਹੀਦੇ ਹਨ ਤੁਸੀਂ ਲਿਖ ਸਕਦੇ ਹੋ ਉਸ ਜਗ੍ਹਾ 'ਤੇ।
ਕਹਿਣ ਤੋਂ ਭਾਵ ਕਿ ਜਿਵੇਂ ਆਪਾਂ ਚੈੱਕ ਬੁੱਕ 'ਤੇ ਸਾਰਾ ਫਿਲ ਕਰਦੇ ਹਾਂ, ਉਸੇ ਤਰੀਕੇ ਨਾਲ ਤੁਸੀਂ ਉਸ ਚੈੱਕ ਬੁੱਕ ਨੂੰ ਤੁਸੀਂ ਉਸ ਚੈੱਕ ਨੂੰ ਫਿਲ ਕਰ ਲੈਣਾ ਹੈ। ਕਹਿਣ ਤੋਂ ਭਾਵ ਕਿ ਸਾਰਾ ਉਹ ਭਰਨ ਤੋਂ ਬਾਅਦ ਦੇ ਵਿੱਚ ਜਿੱਥੇ ਸਾਈਨ ਕਰਦੇ ਹੁੰਦੇ ਹਨ, ਉਹ 'ਤੇ ਤੁਸੀਂ ਕੀ ਲਿਖਣਾ ਹੈ? ਯੂਨੀਵਰਸ। ਕਹਿਣ ਤੋਂ ਭਾਵ ਕਿ ਅਸੀਂ ਪੈਸਾ ਪਰਮਾਤਮਾ ਯੂਨੀਵਰਸ ਤੋਂ ਮੰਗ ਰਹੇ ਹਾਂ। ਜੇਕਰ ਤੁਸੀਂ ਕਿਸੇ ਹੋਰ ਧਰਮ ਨੂੰ ਮੰਨਦੇ ਹੋ, ਹੋਰ ਪਰਮਾਤਮਾ ਨੂੰ ਮੰਨਦੇ ਹੋ, ਉਹ ਲਿਖਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਲਿਖ ਸਕਦੇ ਹੋ। ਇਸ ਤਰੀਕੇ ਨਾਲ ਜਿਹੜੇ ਤੁਸੀਂ ਡੇਟ ਲਿਖਣੀ ਹੈ, ਉਹ ਡੇਟ ਤੁਸੀਂ ਉਹ ਨਹੀਂ ਲਿਖਣੀ ਜਿਸ ਤਰੀਕ ਨੂੰ ਤੁਸੀਂ ਚੈੱਕ ਬਣਾ ਰਹੇ ਹੋ। ਜਿਹੜੀ ਤਰੀਕ ਤੱਕ ਤੁਸੀਂ ਪਰਮਾਤਮਾ ਤੋਂ ਪੈਸੇ ਮੰਗ ਰਹੇ ਹੋ, ਉਹ ਤੁਸੀਂ ਡੇਟ ਉਸ ਚੈੱਕ ਦੇ ਉੱਪਰ ਲਿਖਣੀ ਹੈ। ਜਿਵੇਂ ਤੁਸੀਂ ਮੰਨ ਲਓ ਕਿ ਤੁਹਾਨੂੰ ਪੰਦਰਾਂ ਤਰੀਕ ਤੱਕ ਪੈਸੇ ਚਾਹੀਦੇ ਨੇ, ਤੁਸੀਂ ਪੰਦਰਾਂ ਤਰੀਕ ਉਸ ਚੈੱਕ ਦੇ ਉੱਪਰ ਲਿਖ ਸਕਦੇ ਹੋ। ਇਸ ਤਰੀਕ ਦੇ ਨਾਲ ਤੁਸੀਂ ਇਸ ਚੈੱਕ ਨੂੰ ਬਣਾ ਲੈਣਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਮੱਸਿਆ ਤੋਂ ਪਹਿਲਾਂ ਮਿਲਦੀ ਹੈ ਤਾਂ ਤੁਸੀਂ ਮੱਸਿਆ ਆਉਣ ਤੋਂ ਪਹਿਲਾਂ ਇਸ ਚੈੱਕ ਨੂੰ ਬਣਾ ਕੇ ਰੱਖ ਸਕਦੇ ਹੋ। ਜੇਕਰ ਤੁਹਾਨੂੰ ਮੱਸਿਆ ਦੇ ਦਿਨ ਇਹ ਵੀਡੀਓ ਮਿਲਦੀ ਹੈ ਤਾਂ ਤੁਸੀਂ ਇਸ ਚੈੱਕ ਨੂੰ ਮੱਸਿਆ ਵਾਲੇ ਦਿਨ ਬਣਾ ਸਕਦੇ ਹੋ। ਇਸ ਤਰੀਕੇ ਨਾਲ ਇਸ ਚੈੱਕ ਨੂੰ ਬਣਾ ਕੇ ਤੁਸੀਂ ਆਪਣੀ ਐਨਰਜੀ ਇਸ ਦੇ ਵਿੱਚ ਪਾ ਕੇ ਇਸ ਨੂੰ ਆਪਣੇ ਤੁਸੀਂ ਅਲਮਾਰੀ ਦੇ ਕਿਸੇ ਵੀ ਲੋਕਰ ਦੇ ਵਿੱਚ ਰੱਖ ਦੇਣਾ। ਜੇਕਰ ਤੁਹਾਡੇ ਘਰ ਵਿੱਚ ਅਲਮਾਰੀ ਲੋਕਰ ਨਹੀਂ ਹੈ ਤਾਂ ਇਸ ਨੂੰ ਤੁਸੀਂ ਪਾਠ ਪੂਜਾ ਵਾਲੇ ਸਥਾਨ 'ਤੇ ਰੱਖ ਸਕਦੇ ਹੋ। ਤੁਸੀਂ ਇਹ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਦੇਖੋਗੇ ਕਿ ਜਿੰਨੇ ਵੀ ਪੈਸੇ ਤੁਸੀਂ ਮੰਗੇ ਨੇ, ਜਿੰਨੀ ਵੀ ਡੇਟ ਜੋ ਵੀ ਤੁਸੀਂ ਪਰਮਾਤਮਾ ਨੂੰ ਕਿਹਾ ਹੈ ਇਸ ਦਿਨ ਤੱਕ ਮੈਨੂੰ ਪੈਸੇ ਚਾਹੀਦੇ ਨੇ, ਪਰਮਾਤਮਾ ਕੋਈ ਵੀ ਚਾਹੇ ਹੀਲਾ ਵਸੀਲਾ ਕਰਨ, ਤੁਹਾਨੂੰ ਉਸ ਡੇਟ ਉਸ ਤਰੀਕ ਦੇ ਤੱਕ ਪੈਸੇ ਜ਼ਰੂਰ ਮਿਲਣਗੇ। ਤੁਸੀਂ ਇਸ ਚੈੱਕ ਨੂੰ ਭਾਵੇਂ ਅੱਜ ਬਣਾ ਕੇ ਰੱਖ ਲਓ, ਭਾਵੇਂ ਮੱਸਿਆ ਵਾਲੇ ਦਿਨ ਤੁਸੀਂ ਬਣਾ ਕੇ ਰੱਖ ਸਕਦੇ ਹੋ। ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੈ। ਇਸ ਚੈੱਕ ਨੂੰ ਜਦੋਂ ਤੁਸੀਂ ਬਣਾਉਣਾ ਹੈ ਬਣਾ ਸਕਦੇ ਹੋ। ਜੇ ਰਾਤ ਦੇ ਸਮੇਂ ਬਣਾਉਣਾ ਹੈ ਤੇ ਨੌ ਤੋਂ ਦਸ ਵਜੇ ਦੇ ਵਿੱਚ ਤੁਸੀਂ ਇਸ ਚੈੱਕ ਨੂੰ ਤਿਆਰ ਕਰਨਾ ਹੈ। ਤਿਆਰ ਕਰਨ ਤੋਂ ਬਾਅਦ ਦੇ ਵਿੱਚ ਇਸ ਨੂੰ ਲੋਕਰ ਜਾਂ ਪਾਠ ਪੂਜਾ ਵਾਲੇ ਸਥਾਨ 'ਤੇ ਓਨਾ ਸਮਾਂ ਤੁਸੀਂ ਪਏ ਰਹਿਣ ਦੇਣਾ ਜਿੰਨਾ ਸਮਾਂ ਤੱਕ ਤੁਹਾਨੂੰ ਪੈਸੇ ਨਹੀਂ ਮਿਲਦੇ। ਸੋ ਇਹ ਸਨ ਦੋ ਉਪਾਅ ਜਿਹੜੇ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੱਸੇ ਹਨ। ਇਹਨਾਂ ਨੂੰ ਤੁਸੀਂ ਮੱਸਿਆ ਵਾਲੇ ਦਿਨ ਜ਼ਰੂਰ ਕਰੋ। ਤੁਹਾਡੇ ਘਰ ਦਾ ਲੜਾਈ ਝਗੜਾ ਕਲੇਸ਼ ਦੂਰ ਹੋ ਜਾਵੇਗਾ। ਇਸ ਦੇ ਨਾਲ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਤੁਹਾਡੇ ਘਰ ਵਿੱਚ ਆ ਰਹੇ ਪੈਸੇ ਦੀ ਕਮੀ ਦੂਰ ਹੋ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਨਾਲ ਸਾਰੀਆਂ ਮੁਸ਼ਕਲਾਂ ਦੇ ਹੱਲ ਹੋ ਜਾਣਗੇ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।